ਇੱਕ ਸ਼ਹਿਰ ਜਿੱਥੇ ਹਰ ਰੋੜੀ-ਰੋੜੀ ਇਤਿਹਾਸ ਬੋਲਦੀ ਹੈ, ਜਿੱਥੇ ਹਰ ਸਾਹ ਦੇ ਵਿੱਚ ਸ਼ਹੀਦੀ ਦੀ ਖੁਸ਼ਬੂ ਹੈ ਤੇ ਹਰ ਸਵੇਰ ਵਿੱਚ ਵੱਜਦੀ ਹੈ ਸ਼ਰਧਾ ਦੀ ਛਣਕਾਣ। ਇਹ ਹੈ ਅੰਮ੍ਰਿਤਸਰ, ਪੰਜਾਬ ਦਾ ਦਿਲ, ਸਿੱਖ ਰੂਹ ਦੀ ਧਰਤੀ। ਸਾਲ ਸੀ ਪੰਦਰਾਂ ਸੌ ਸਤੱਤਰ, ਗੁਰੂ ਰਾਮਦਾਸ ਜੀ ਨੇ ਰੱਖੀ ਇੱਕ ਨਵੀਂ ਨਗਰੀ ਦੀ ਨੀਂਹ। ਨਾਂ ਰੱਖਿਆ ਗਿਆ ਚੱਕ ਰਾਮਦਾਸ। ਗੁਰੂ ਅਰਜਨ ਦੇਵ ਜੀ ਨੇ ਇੱਥੇ ਤਲਾਬ ਬਣਵਾਇਆ, ਜਿਸ ਦਾ ਨਾਂ ਰੱਖਿਆ ਅੰਮ੍ਰਿਤ ਦਾ ਸਰੋਵਰ। ਇੱਥੋਂ ਹੀ ਬਣਿਆ ਨਾਮ ਅੰਮ੍ਰਿਤਸਰ। ਸ਼੍ਰੀ ਹਰਿਮੰਦਰ ਸਾਹਿਬ ਇੱਕੋ ਹੀ ਥਾਂ ਜਿੱਥੇ ਹਿੰਦੂ, ਮੁਸਲਮਾਨ, ਸਿੱਖ ਸਭ ਆਉਂਦੇ ਸਨ ਮੱਥਾ ਟੇਕਣ। ਗੁਰੂ ਜੀ ਨੇ ਇਸ ਨੂੰ ਤਲਾਬ ਵਿੱਚ ਥੱਲੇ ਬਣਵਾਇਆ ਤਾਂ ਜੋ ਹਰ ਆਉਣ ਵਾਲਾ ਨਿਮਰ ਹੋ ਕੇ ਆਵੇ। ਇਹ ਨਹੀਂ ਸਿਰਫ golden temple ਹੀ ਨਹੀਂ ਹੈ, ਇਹ ਹੈ ਰੂਹ ਦੀ ਥਾਂ, ਭਰੋਸੇ ਦੀ ਥਾਂ। ਇਸ ਸ਼ਹਿਰ ਨੇ ਆਜ਼ਾਦੀ ਲਈ ਵੀ ਖੂਨ ਵਗਾਇਆ। JallianwalaBagh ਦੇ ਵਿੱਚ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਹਜ਼ਾਰਾਂ ਨਿਰਦੋਸ਼ ਲੋਕਾਂ ਤੇ ਗੋਲੀਆਂ ਵੱਜੀਆਂ। ਮਹਿਲਾਵਾਂ, ਬੱਚੇ, ਜਵਾਨ ਸਾਰੇ ਮਾਰੇ ਗਏ। ਇਹ ਖੂਨੀ ਹੱਤਿਆਕਾਂਡ ਅੱਜ ਵੀ ਲੋਕਾਂ ਦੀ ਰਗ-ਰਗ ਦੇ ਵਿੱਚ ਵਸਦਾ ਹੈ ਤੇ ਜਦ ਵਾਹਗਾ ਬਾਰਡਰ ਤੇ ਝੰਡਾ ਲਹਿਰਦਾ ਹੈ ਤਾਂ ਦਿਲ ਵਿੱਚੋਂ ਇੱਕੋ ਆਵਾਜ਼ ਆਉਂਦੀ ਹੈ, ਐ ਮੇਰਾ ਪੰਜਾਬ ਏ। ਅੰਮ੍ਰਿਤਸਰ ਇੱਕ ਸ਼ਹਿਰ ਨਹੀਂ, ਇੱਕ ਅਹਿਸਾਸ ਹੈ। ਇੱਥੇ ਗੁਰੂਆਂ ਦੀ ਬਾਣੀ ਗੂੰਜਦੀ, ਇੱਥੇ ਸ਼ਹਿਰਾਂ ਦੀ ਚੀਕ ਵੀ ਹੈ, ਪਰ ਸਭ ਤੋਂ ਵੱਧ ਇੱਥੇ ਮੌਜੂਦ ਹੈ ਉਹ ਪਿਆਰ ਜੋ ਸਾਰਿਆਂ ਨੂੰ ਆਪਣੇ ਅੰਦਰ ਸਮਾ ਲੈਂਦਾ ਹੈ। ਆਓ ਅੰਮ੍ਰਿਤਸਰ ਨੂੰ ਸਿਰਫ ਵੇਖੀਏ ਹੀ ਨਹੀਂ, ਇਸ ਨੂੰ ਮਹਿਸੂਸ ਵੀ ਕਰੀਏ। ਜੇ ਤੁਸੀਂ ਵੀ ਅੰਮ੍ਰਿਤਸਰ ਨੂੰ ਪਿਆਰ ਕਰਦੇ ਹੋ, ਇਸ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰੋ ਜੀ ਅਤੇ ਸਾਡਾ ਚੈਨਲ PanjabPro Subscribe ਕਰਨਾ ਨਾ ਭੁੱਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।